ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਿ ਤੁਸੀਂ ਸਾਰੇ ਜਾਣੇ ਹੋਵੋਗੇ ਵਧੀਆ। ਆਪਣੇ ਕੋਲ ਟਰੈਕਟਰ ਆਇਆ ਜੀ ਇੱਕ 3630, ਇਹਦੇ ਨਾਲ ਇੱਕ ਮਿਸਿੰਗ ਦੀ ਪ੍ਰੋਬਲਮ ਸੀ, ਬਾਕੀ ਇਹਦੇ RPM ਖੋਲ੍ਹਣੇ ਨੇ। ਆਪਾਂ ਹੁਣ ਜਿਹੜੀ ਵੀਡੀਓ ਬਣਾ ਰਹੇ ਹਾਂਗੇ, ਤੁਹਾਨੂੰ ਇਸੇ ਵੀਡੀਓ 'ਚ ਪਤਾ ਲੱਗ ਜੂ ਵੀ ਪਹਿਲਾਂ ਕਿੰਨੇ RPM ਸੀਗੇ ਤੇ ਹੁਣ ਇਹਦੇ ਕਿੰਨੇ RPM ਲੈ ਰਹੇ ਆ। ਠੀਕ ਹੈ ਜੀ, ਵੀਡੀਓ ਦੇ ਨਾਲ ਆਪਾਂ ਹੁਣ ਬਣੇ ਰਹੋ ਤੁਸੀਂ ਤੇ ਚੈੱਕ ਕਰਦੇ ਆਪਾਂ ਇਹਦੀ ਪਿਕਅਪ ਵੀ ਕਿੰਨੇ ਕੁ RPM ਲੈ ਰਿਹਾ ਇਹ। 3000 RPM ਲੈ ਰਿਹਾ ਜੀ ਟਰੈਕਟਰ। ਬਾਕੀ ਇਹ ਤੋਂ ਹੁਣ ਇਹਦੇ ਵਿੱਚ ਜਿਹੜਾ ਸਪਰਿੰਗ ਪਾਉਣਾ, ਸਪੈਸ਼ਲ ਸਪਰਿੰਗ ਇਹ ਪਾਵਾਂਗੇ। ਵੈਸੇ ਪਹਿਲਾਂ ਸਾਰੇ ਜਿੰਨੇ ਸਪਰਿੰਗ ਪਾ ਰਹੇ ਨੇ, ਜ਼ਿਆਦਾਤਰ 295 ਸਪਰਿੰਗ ਪਾ ਰਹੇ ਨੇ, ਜਿਹੜੇ ਪਿਕਅਪ ਦੇ ਵਿੱਚ ਥੋੜਾ ਜਿਹਾ ਲਾਸ ਪਾਉਂਦੇ ਨੇ। ਤੇ ਬੇਸ਼ੱਕ ਖਾਲੀ ਟਰੈਕਟਰ ਪਿਕਅਪ ਬਹੁਤ ਜ਼ਿਆਦਾ ਲੈਂਦਾ, ਜਿਵੇਂ ਮਗਰ ਆਪਾਂ ਕੋਈ ਟਰਾਲੀ ਟਰੂਲੀ ਵਗੈਰਾ ਪਾ ਲਈਏ ਤਾਂ ਉਹ ਨਾ ਫਰਕ ਮਤਲਬ ਕਾਫੀ ਜ਼ਿਆਦਾ ਪੈਂਦਾ ਹੈਗਾ। ਚੌਥੇ ਗੇਅਰ ਦੇ ਵਿੱਚ ਟਰੈਕਟਰ ਦਬਦਾ ਰਹਿੰਦਾ। ਤੇ ਜਿਹੜਾ ਟਰੈਕਟਰ ਦੇ ਵਿੱਚ ਸਪਰਿੰਗ ਪਾਉਣਾ, ਸਪੈਸ਼ਲ ਸਪਰਿੰਗ ਪਾਉਣਾ, ਠੀਕ ਹੈ ਜੀ। ਤੇ ਵੀਡੀਓ 'ਚ ਆਪਾਂ ਜਦੋਂ ਹੁਣ ਵੀਡੀਓ ਬਣਾਵਾਂਗੇ ਤਾਂ ਸਪਰਿੰਗ ਪਾ ਕੇ ਵੀਡੀਓ ਬਣਾਵਾਂਗੇ। ਤੇ ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਤਾਂ ਤੁਸੀਂ ਅੱਗੇ ਤੱਕ ਜ਼ਰੂਰ ਕੰਟੀਨਿਊ ਕਰਿਓ। ਇਹਦੀਆਂ ਕਰੀਆਂ ਨੇ ਜੀ ਟੈਪਟਾਂ। ਲਓ ਜੀ ਬਾਈ, ਇਹਦੇ ਕਰਤੇ RPM 4500, ਜਿਹੜੇ ਬਾਈ ਸੋਚ ਕੇ ਆਏ ਤੇ ਉਹੀ ਕਰਕੇ ਭੇਜਤਾ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਇਹਦੇ RPM ਖੋਲ੍ਹਣੀ ਸੀ, ਪਿਕਅਪ ਪੁਕਅਪ ਤਾਂ ਇਹਦੀ ਕੀ ਚੈੱਕ ਕਰਨੀ ਕਿ ਬਾਈ 'ਚ ਤੇਲ ਘੱਟ ਹੈਗਾ, ਬਾਈ ਜਾ ਰਹੇ ਨੇਗੇ ਤਾਂ ਕਰਕੇ। ਕਦੇ ਫੇਰ ਆਪਣੇ ਕੋਲ ਟਰੈਕਟਰ ਆਇਆ, ਇਹ ਕਿਮ ਕੁਮ ਬਦਲ ਵਾਸਤੇ ਆਊਗਾ, ਉਦੋਂ ਆਪਾਂ ਤੁਹਾਨੂੰ ਚੈੱਕ ਕਰਵਾ ਦਾਂਗੇ। ਤੇ ਜਿਹੜਾ ਸਪਰਿੰਗ ਆਪਾਂ ਨੇ ਬਦਲਿਆ, ਉਹ ਲੋਡ 'ਚ ਕਿੰਨਾ ਕਾਮਯਾਬ ਆ, ਸਾਰੇ ਚੀਜ਼ਾਂ 'ਚ ਪੂਰਾ ਫੁੱਲ ਕਾਮਯਾਬ ਆ। ਤੁਸੀਂ ਜਿਹੜੇ ਵੀ ਕੰਮ ਵਾਸਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਮੋਡੀਫਿਕੇਸ਼ਨ ਵਾਸਤੇ। ਤੇ ਠੀਕ ਹੈ ਜੀ, ਜੇ ਤੁਸੀਂ ਇੱਥੇ ਤੱਕ ਵੀਡੀਓ ਦੇਖ ਲਈ ਤਾਂ ਤੁਹਾਡਾ ਧੰਨਵਾਦ।